ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ sidhu vlogs 'ਚ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੇ ਦੇਖਦੇ ਹੋ, ਲਾਈਕ ਸ਼ੇਅਰ ਕਰਦੇ ਹੋ, ਉਹਨਾਂ ਦਾ ਵੀ ਧੰਨਵਾਦ ਜੀ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੀ ਸਪੋਰਟ ਦੀ ਲੋੜ ਆ ਜੀ ਸਾਨੂੰ। ਆਪਾਂ ਵੀ ਹਰ ਇੱਕ ਨੂੰ ਕਰਦੇ ਆਂਗੇ, ਆਪਾਂ ਨੂੰ ਵੀ ਐਂ ਹੁੰਦਾ ਗਾ ਵੀ ਚੱਲ ਆਪਣੇ ਵਰਗੇ ਹੀ ਹੁੰਦਾ ਗਾ। ਜਿੰਨੇ ਮੇਰੇ ਨਾਲ ਜੁੜੇ ਹੋਏ ਨੇਗੇ ਬਲੌਗ ਪਾਉਣ ਵਾਲੇ ਭੈਣ ਭਾਈ, ਮੈਂ ਤਾਂ ਜ਼ਰੂਰ ਕਮੈਂਟ ਕਰਦੀ ਹਾਂ, ਲਾਈਕ ਸ਼ੇਅਰ ਤਾਂ ਜ਼ਰੂਰ ਕਰਦੀ ਹਾਂ। ਚਲੋ ਕਮੈਂਟ ਦੀ ਤਾਂ ਕੋਈ ਆਪਣੀ ਵੈਲਿਊ ਨਹੀਂ ਹੈਗੀ, ਨਾ ਟਾਈਮ ਹੋਵੇ ਕਈ ਵਾਰ, ਲਾਈਕ ਤਾਂ ਮੈਂ ਜ਼ਰੂਰ ਕਰਦੀ ਹੁੰਦੀ ਹਾਂ। ਅਤੇ ਇਹ ਉਹੀ ਦਿਨ ਸੀਗਾ ਆਪਣਾ 22 ਅਗਸਤ, ਜੋ ਉਹਦਾ ਜਨਮ ਦਿਨ ਮਨਾਇਆ ਆਪਾਂ, ਪਾਈ ਹੈ ਵੀਡੀਓ ਪਹਿਲਾਂ। ਉਸ ਦਿਨ ਦੀ ਸ਼ਾਮ ਨੂੰ ਆਪਾਂ ਬਣਾਈ ਸੀਗੀ ਅਰਬੀ ਦੀ ਸਬਜ਼ੀ। ਅਰਬੀ ਦੀ ਸਬਜ਼ੀ ਅਸੀਂ ਬਣਾਉਂਦੇ ਹਾਂ ਬਹੁਤ ਘੱਟ, ਬੱਚੇ ਖਾ ਕੇ ਖੁਸ਼ ਨਹੀਂ ਹੈਗੇ। ਕਦੀ ਬਣਾਉਂਦੇ ਹਾਂ, ਮਹੀਨੇ 20 ਦਿਨ ਤੋਂ ਹੀ। ਮੈਂ ਤਾਂ ਇੱਕ ਵਾਰ ਪਹਿਲਾਂ ਬਣਾਈ ਹੈਗੀ, 10-15 ਦਿਨ ਹੋ ਗਏ। ਅੱਜ ਬਣਾਉਂਦੀ ਸੀਗੀ ਮੈਂ ਵੀ ਚੱਲ ਬਦਲਵੀਂ ਜਿਹੀ ਵਧੀਆ ਲੱਗਦੀ, ਮੈਨੂੰ ਤਾਂ ਵਧੀਆ ਲੱਗਦੀ ਹੈ ਵੈਸੇ, ਬੱਚੇ ਘੱਟ ਖਾ ਕੇ ਖੁਸ਼ ਨੇਗੇ। ਅੱਜ ਫੇਰ ਮੈਂ ਲੈ ਲਈ ਸੀਗੀ ਅਰਬੀ। ਕੱਦੂ ਜੇ ਤੋਂ ਵੀ ਜੀ ਉਤਰ ਜਾਂਦਾ ਹੈ ਨਾ ਰੋਜ਼, ਜੀ ਜਿਹਾ ਨਹੀਂ ਕਰਦਾ ਹੈਗਾ। ਇਹ ਅਰਬੀ ਮੈਂ ਕੱਟ ਲਈ ਸੀਗੀ ਪਹਿਲਾਂ। ਪਹਿਲਾਂ ਆਪਾਂ ਕੱਲੀ ਛਿੱਲ ਕੇ ਇਹਨੂੰ ਲੂਣ ਲਾ ਕੇ ਰੱਖ ਲਿਆ ਸੀਗਾ, ਉਦੋਂ ਮੈਂ ਨਹੀਂ ਵੀਡੀਓ ਬਣਾਈ। ਚਲੋ ਉਹਦਾ ਤਾਂ ਪੱਕੀ ਸੀਗਾ, ਉਹਨੂੰ ਲੂਣ ਲਾ ਕੇ ਰੱਖਿਆ ਸੀ। ਲੂਣ ਲਾ ਕੇ ਰੱਖ ਕੇ ਤੇ ਉਹਦੀ ਫਿਰ ਨਾ ਜਿਹੜੀ ਚਿਕਨਾਈ ਜਿਹੀ ਹੁੰਦੀ ਉਹ ਘੱਟ ਜਾਂਦੀ ਹੈਗੀ। ਫਿਰ ਆਪਾਂ ਧੋ ਲਈ ਸੀਗੀ ਅਰਬੀ, ਧੋ ਕੇ ਫਿਰ ਕੱਟ ਲਈ ਸੀਗੀ। ਨਹੀਂ ਤਾਂ ਫਿਰ ਜਦੋਂ ਆਪਾਂ ਕੱਟਦੇ ਹਾਂ ਉਦੋਂ ਸੌਖਾ ਹੈਗਾ, ਚਿਕਨਾਈ ਜਿਹੀ ਨਹੀਂ ਤਾਂ ਫਿਰ ਹੱਥ 'ਚੋਂ ਛੁੱਟਦੀ ਹੈਗੀ, ਚਿਕਨਾਈ ਨਾਲ ਚੀਰਨੀ ਵੀ ਔਖੀ ਹੈਗੀ। ਅਤੇ ਇਹ ਲੰਬੀ ਕੱਟ ਕੇ ਬਣਾਈ ਸੀਗੀ ਮੈਂ ਵੈਸੇ। ਇੱਕ ਵਾਰ ਅਸੀਂ ਪਹਿਲਾਂ ਬਣਾਈ ਸੀਗੀ, ਉਦੋਂ ਗੋਲ ਕੱਟ ਕੇ ਬਣਾਈ ਸੀ। ਤੁਹਾਨੂੰ ਦੱਸਿਆ ਵੀ ਅਸੀਂ ਬਣਾਉਂਦੇ ਬਹੁਤ ਘੱਟ ਅਰਬੀ। ਅਤੇ ਲੰਬੇ ਆਲੂ ਕੱਟੇ ਨੇ ਮੈਂ, ਲੰਬੀ ਅਰਬੀ ਕੱਟੀ ਹੈਗੀ। ਅਤੇ ਉਸ ਦਿਨ ਨਾ ਮੈਂ ਫੋਨ 'ਚੋਂ ਦੇਖ ਕੇ ਬਣਾਈ ਸੀਗੀ ਅਰਬੀ ਦੀ ਸਬਜ਼ੀ, ਗਰੇਵੀ ਤਿਆਰ ਕਰਕੇ, ਮਸਾਲਾ ਰਗੜ ਕੇ, ਅਤੇ ਉਹ ਬੱਚਿਆਂ ਨੇ ਘੱਟ ਖਾਧੀ। ਕਹਿੰਦੇ ਮੰਮੀ ਜੇ ਤੂੰ ਐਂ ਬਣਾਵੇਂ ਸਵਾਦ ਨਹੀਂ ਬਣੂਗੀ, ਵੀ ਮਸਾਲੇ ਵਾਲੀ ਥੋੜ੍ਹੀ ਚੀਜ਼ ਘੱਟ ਖਾਂਦੇ ਹੈਗੇ, ਸੰਘਣੀ ਜਿਹੀ। ਇੱਕ ਤਾਂ ਇਹਦੇ ਕੋਲ ਥੋੜ੍ਹੀ ਜਿਹੀ ਚਿਕਨਾਈ ਵਾਲੀ ਹੁੰਦੀ, ਇੱਕ ਮਸਾਲਾ ਜਿਹਾ ਹੋ ਗਿਆ। ਫਿਰ ਮੈਂ ਕਿਹਾ ਵੀ ਅੱਜ ਆਪਾਂ ਬਸ ਸਾਦੀ ਜਿਹੀ ਬਣਾ ਕੇ ਦੇਖਦੇ ਹਾਂ। ਪਹਿਲਾਂ ਮੈਂ ਆਲੂ ਭੁੰਨ ਲਏ 2 ਕੁ ਮਿੰਟ। ਆਪਾਂ ਨੂੰ ਦੇਖਣ ਨੂੰ ਹੀ ਲੱਗਦੀ ਹੁੰਦੀ ਅਰਬੀ, ਸੌਫਟ ਹੁੰਦੀ ਹੈ ਬਿਲਕੁਲ। ਆਲੂ ਹਜੇ ਥੋੜ੍ਹੇ ਜਿਹੇ ਉਹ ਹੁੰਦੇ ਨੇ, ਅਰਬੀ ਸੌਫਟ ਹੁੰਦੀ ਹੈ, ਤਾਂ ਕਰਕੇ ਮੈਂ ਆਲੂ 2 ਮਿੰਟ ਪਹਿਲਾਂ ਭੁੰਨ ਲਏ ਮਾੜੇ ਜਿਹੇ। ਹੁਣ ਮੈਂ ਅਰਬੀ ਪਾ ਲਈ ਸੀਗੀ। ਇਹਨੂੰ ਆਪਾਂ ਭੁੰਨਾਂਗੇ, ਚੰਗੀ ਤਰ੍ਹਾਂ ਭੁੰਨ ਲਾਂਗੇ ਵਧੀਆ, ਕਿਉਂਕਿ ਪਾਣੀ ਤਾਂ ਇਹਦੇ ਵਿੱਚ ਪੈਂਦਾ ਨਹੀਂ ਹੈਗਾ, ਜਮੀ ਮਾੜਾ ਮੋਟਾ ਹੀ ਪਊਗਾ, ਵੀ ਮਾੜਾ ਜਿਹਾ ਤਾਂ ਪਾਉਣਾ ਪੈਂਦਾ ਗਾ ਫਿਰ ਵੀ। ਵਿੱਚ ਨਹੀਂ ਵੀ ਪਾਉਂਦੇ ਹੈਗੇ, ਪਰ ਥੋੜ੍ਹਾ ਜਿਹਾ ਤਾਂ ਪਾਉਣਾ ਪੈਂਦਾ, ਫਿਰ ਸਬਜ਼ੀ ਹੇਠਾਂ ਜਿਹੀ ਲੱਗਣ ਲੱਗ ਜਾਂਦੀ ਹੈ। ਤੇ ਭੁੰਨੀ ਜਾਂਦੇ ਸੀਗੇ ਆਪਾਂ।
ਮੇਰੀ ਆਵਾਜ਼ ਨਾ ਚੰਗੀ ਤਰ੍ਹਾਂ ਸਾਫ਼ ਨਹੀਂ ਆਉਂਦੀ ਹੈਗੀ। ਮੈਂ ਫਿਰ ਇੱਦਾਂ ਵੀਡੀਓ ਬਣਾ ਲਈ ਸੀ ਮਗਰੋਂ ਆਪਾਂ ਐਡੀਟਿੰਗ ਕਰਨ ਵੇਲੇ ਆਵਾਜ਼ ਸੈੱਟ ਕਰਤੀ ਸੀਗੀ। ਮੇਰਾ ਗਲਾ ਬਿਲਕੁਲ ਠੀਕ ਨਹੀਂ ਹੈਗਾ ਹਜੇ, ਕੁਛ ਪਹਿਲਾਂ ਨਾਲੋਂ ਤਾਂ ਠੀਕ ਹੈਗਾ। ਤਾਂ ਕਰਕੇ ਹੁਣ ਆਪਾਂ ਬਲੌਗ ਬਣਾਉਣ ਲੱਗ ਗਏ ਸੀਗੇ, 2 ਦਿਨ ਬਲੌਗ ਨਹੀਂ ਪਾਇਆ ਸੀ। ਫਿਰ ਵੀ ਮੇਰੀ ਆਵਾਜ਼ ਕਿਵੇਂ ਆਈ ਹੈਗੀ, ਮੈਂ ਜੋਤ ਦੀ ਅਸੀਂ ਜਨਮ ਦਿਨ ਦੀ ਜਿਹੜੀ ਬਲੌਗ ਪਾਇਆ ਗਾ, ਉਹ 'ਚ ਆਵਾਜ਼ ਮੇਰੀ ਸਾਫ਼ ਨਹੀਂ ਆਈ ਹੈਗੀ। ਲਓ ਜੀ, ਆਪਾਂ ਭੁੰਨੀ ਜਾਂਦੇ ਹੈਗੇ, ਵਧੀਆ ਭੁੱਜ ਗਏ ਆਲੂ ਤੇ ਅਰਬੀ। ਆਪਾਂ ਮੈਂ ਦੇਖਦੀ ਸੀਗੀ ਵੀ ਕੜਛੀ ਨਾਲ ਵੀ ਕਿੰਨੀ ਕੁ ਸੌਫਟ ਹੋ ਗਈ ਫਾੜੀ। ਬਸ ਇੱਕ ਪਿਆਜ਼ ਪਾਇਆ ਗਾ ਆਪਾਂ ਇਹ 'ਚ ਕੱਟ ਕੇ, ਜੀਰੇ ਦਾ ਤੜਕਾ ਲਾਇਆ। ਜ਼ਿਆਦਾ ਮਸਾਲੇ ਨਹੀਂ ਪਾਉਂਦੇ ਹੁੰਦੇ ਅਸੀਂ। ਗਰਮ ਮਸਾਲਾ ਤਾਂ ਮੈਂ ਗਰਮੀ ਗਰਮੀ ਬਹੁਤ ਘੱਟ ਪਾਉਂਦੇ ਅਸੀਂ ਸਬਜ਼ੀ 'ਚ, ਪਾਉਂਦੇ ਨਹੀਂ ਹੈਗੇ। ਲੂਣ, ਮਿਰਚ ਤੇ ਹਲਦੀ, ਬਸ ਇਹੀ ਮਸਾਲੇ ਪਾਉਂਦੇ ਹੁੰਦੇ ਆਪਾਂ। ਵੈਸੇ ਵਧੀਆ ਬਣੀ ਸੀਗੀ ਸਬਜ਼ੀ, ਸਵਾਦ ਸੀਗੀ। ਜਿਹੜੀ ਮੈਂ ਇੱਕ ਦਿਨ ਪਹਿਲਾਂ ਬਣਾਈ ਸੀਗੀ ਗਰੇਵੀ ਤਿਆਰ ਕਰਕੇ ਮਸਾਲਾ ਵੀ, ਮੈਨੂੰ ਤਾਂ ਉਹ ਵੀ ਵਧੀਆ ਲੱਗੀ, ਥੋੜ੍ਹੀ ਜਵਾਕਾਂ ਨੇ ਘੱਟ ਪਸੰਦ ਕਰੀ ਉਹ। ਇਹ ਪਾ ਲਾਂਗੇ ਆਪਾਂ ਲੂਣ। ਲੂਣ ਪਾਤੀ, ਹਲਦੀ ਪਾਵਾਂਗੇ ਆਪਾਂ, ਮਿਰਚ। ਤਿੰਨੇ ਮਸਾਲੇ ਪਾ ਕੇ ਸਬਜ਼ੀ ਬਣਾਵਾਂਗੇ ਇਹ ਆਪਾਂ। ਜਦੋਂ ਆਪਾਂ ਆਪ ਹੀ ਫੋਨ ਫੜਨਾ ਹੋਵੇ ਵੀਡੀਓ ਬਣਾਉਣ ਨੂੰ ਤੇ ਆਪ ਹੀ ਸਬਜ਼ੀ ਬਣਾਉਣੀ ਹੋਵੇ, ਥੋੜ੍ਹਾ ਜਿਹਾ ਔਖਾ ਹੁੰਦਾ ਗਾ। ਕੈਮਰਾ ਸਾਈਡ 'ਤੇ ਵਗ ਜਾਂਦਾ, ਉੱਧਰ ਮੇਰਾ ਧਿਆਨ ਤਾਂ ਸਬਜ਼ੀ 'ਚ ਹੋ ਜਾਂਦਾ, ਫੋਨ ਹੋਰ ਪਾਸੇ ਹੋ ਜਾਂਦਾ ਹੈਗਾ। ਜੇ ਆਪਾਂ ਰੱਖਦੇ ਹਾਂ ਫਿਰ ਦੂਰ ਹੋ ਜਾਂਦਾ ਗਾ, ਫਿਰ ਨਹੀਂ ਦਿਸਦਾ ਹੈਗਾ ਚੰਗੀ ਤਰ੍ਹਾਂ। ਮੈਂ ਹੱਥ 'ਚ ਫੜ ਕੇ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੀ ਹੁੰਦੀ ਹੈਗੀ। ਉਹ ਜੀ ਬਿਲਕੁਲ ਸੌਫਟ ਹੋ ਗਈ, ਮਸਾਲਾ ਵੀ ਆਪਾਂ ਪਾ ਦਿੱਤਾ। ਤੇ ਹੁਣ ਇਹਨੂੰ ਆਪਾਂ ਢੱਕ ਦਾਂਗੇ। ਢੱਕ ਕੇ ਤੇ ਗੈਸ ਥੋੜ੍ਹਾ ਜਿਹਾ ਘਟਾ ਕੇ ਢੱਕ ਦਾਂਗੇ। ਥੋੜ੍ਹਾ ਜਿਹਾ ਪਾਣੀ ਪਾਇਆ ਮੈਂ ਜਮੀ ਬਸ ਨਹੀਂ ਨੌ ਜਾਂ ਵੀ ਆਪਣੀ ਸਬਜ਼ੀ ਥੱਲੇ ਨਾ ਲੱਗੇ ਜਦੋਂ ਆਪਾਂ ਢੱਕਾਂਗੇ। ਇਹਦੀ ਬਸ ਥੋੜ੍ਹੇ ਜਿਹੇ ਪਾਣੀ ਦੀ ਭਾਫ ਜੀ ਨਾਲ ਚੰਗੀ ਤਰ੍ਹਾਂ ਪੱਕ ਜੇ।
ਸਬਜ਼ੀ ਅਸੀਂ ਥੋੜ੍ਹੀ ਬਣਾਉਂਦੇ ਹੁੰਦੇ ਹੈਗੇ, ਬਸ ਮੈਂ ਇੱਥੇ ਨਾ ਪਾਈਆ ਹੀ ਅਰਬੀ ਲਈ ਸੀਗੀ, ਦੋ ਤਿੰਨ ਕੁ ਆਲੂ ਪਾਏ ਸੀ। ਸਬਜ਼ੀ ਸਾਡੇ ਬਹੁਤ ਘੱਟ ਲੱਗਦੀ ਹੈ, ਖਾਂਦੇ ਬਹੁਤ ਘੱਟ ਨੇ ਬੱਚੇ। ਇਹ ਆਪਾਂ ਬਸ 5-7 ਮਿੰਟ ਢੱਕੀ ਸੀਗੀ, ਗੈਸ ਘੱਟ ਕਰਕੇ। ਬਿਲਕੁਲ ਬਣ ਗਈ ਇਹ ਵਧੀਆ, ਸੌਫਟ ਸੌਫਟ ਹੋ ਗਈ, ਬਾਹਲੀ ਵਧੀਆ ਹੋ ਗਈ ਸੀਗੀ। ਚਿਕਨਾਈ ਤਾਂ ਬਿਲਕੁਲ ਵੀ ਨਹੀਂ ਰਹੀ ਹੈਗੀ। ਇਹ ਚਿਕਨਾਈ ਰਹਿ ਜਾਂਦੀ ਹੈ ਨਹੀਂ, ਉਦੋਂ ਨਹੀਂ ਬੱਚੇ ਖਾਂਦੇ ਹੈਗੇ, ਕਹਿੰਦੇ ਵੀ ਇਹ ਤਾਂ ਕੂਲੀ ਕੂਲੀ ਜਿਹੀ ਹੈਗੀ ਸਬਜ਼ੀ, ਅਸੀਂ ਵਧੀਆ ਨੀ ਲੱਗਦੀ ਸਾਨੂੰ। ਤਾਂ ਨੂਣ ਲਾ ਕੇ ਰੱਖ ਦਈਏ, ਉਹ ਚਿਕਨਾਈ ਫਿਰ ਬਿਲਕੁਲ ਘੱਟ ਜਾਂਦੀ ਜਦੋਂ ਧੋ ਲੈਂਦੇ ਆਪਾਂ, ਚਿਕਨਾਈ ਬਿਲਕੁਲ ਲਹਿ ਜਾਂਦੀ ਹੈਗੀ। ਬਹੁਤ ਵਧੀਆ ਬਣ ਗਈ ਸੀਗੀ ਸਬਜ਼ੀ। ਲਓ ਜੀ, ਇਹ ਬਣ ਗਈ ਆਪਣੀ ਸਬਜ਼ੀ। ਗੈਸ ਕਰਤਾ ਆਪਾਂ ਬੰਦ, ਇਹਨੂੰ ਢੱਕਤਾ। ਜਿਹੜੀ ਆਪਣੀ ਹਜੇ ਥੋੜ੍ਹੀ ਜਿਹੀ ਵੀ ਭਾਫ ਹੋ ਗਈ, ਉਹਦੇ ਨਾਲ ਚੰਗੀ ਤਰ੍ਹਾਂ ਬਣ ਜੂਗੀ ਇਹ। ਇਸ ਤੋਂ ਬਾਅਦ ਮੈਂ ਇੱਥੇ ਗੁੰਨ ਦੂੰਗੀ ਆਟਾ। ਸ਼ਾਮ ਦੀ ਰੋਟੀ ਹੁਣ ਬਣਾ ਲੈਂਦੀ ਹੈਗੀ ਹਰਮਨ, ਥੋੜ੍ਹੀ ਜਿਹੀ ਗਰਮੀ ਘੱਟ ਗਈ। ਪਹਿਲਾਂ ਤਾਂ ਮੈਂ ਚੁੱਲ੍ਹੇ 'ਤੇ ਬਣਾਉਂਦੀ ਸੀ, ਹੁਣ ਬਾਲਣ ਬੂਲਣ ਹੈ ਨਹੀਂ ਗਾ ਨਾ, ਸਾਉਣ ਦਾ ਮਹੀਨਾ ਕਰਕੇ ਸਲਾਬ ਜਿਹੀ ਹੋਈ ਪਈ ਹੈਗੀ। ਹੁਣ ਸਾਰਾ ਕੁਛ ਗੈਸ 'ਤੇ ਕਰ ਲੈਂਦੇ ਹੈਗੇ, ਚੁੱਲ੍ਹੇ 'ਤੇ ਤਾਂ ਰੋਟੀ ਨਹੀਂ ਬਣਦੀ ਹੈਗੀ, ਗੈਸ 'ਤੇ ਤਾਂ ਉਹ ਬਣਾ ਲੈਂਦੀ ਹੈਗੀ ਸ਼ਾਮ ਨੂੰ। ਉਹਨੇ ਜਾਣਾ ਹੁੰਦਾ ਫਿਰ ਕਾਲਜ, ਸ਼ਾਮ ਨੂੰ ਉਹਨੇ ਹੁਣ ਰੋਟੀ ਦੀ ਡਿਊਟੀ ਸਾਂਭ ਲਈ, ਬਣਾ ਲੈਂਦੀ ਹੈਗੀ। ਸਾਰਾ ਕੁਛ ਤਿਆਰ ਕਰਕੇ ਮੈਂ ਦੇ ਦਿੰਦੀ ਹਾਂ, ਬਸ ਇਕੱਲੀ ਰੋਟੀ ਬਣਾ ਲੈਂਦੀ ਹੈ। ਬਸ ਇਹੀ ਰਿਕੁਐਸਟ ਹੈ ਵੀ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਤੁਹਾਡੀ ਸਪੋਰਟ ਦੀ ਲੋੜ ਹੈਗੀ। ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਹੈ ਨਾ। ਲਾਈਕ ਕਰਨ 'ਚ ਤਾਂ ਆਪਣਾ ਕੋਈ ਹਰਜ ਨਹੀਂ ਹੈਗਾ ਵੀ ਆਪਾਂ ਉਂਗਲੀ ਰੱਖਣੀ ਹੁੰਦੀ ਹੈਗੀ। ਤੇ ਚਲੋ ਆਪਣੇ ਲਾਈਕ ਵੀ ਵੱਧ ਜਾਂਦੇ ਨੇਗੇ। ਤੇ ਸਬਸਕ੍ਰਾਈਬਰ ਵੀ ਵਧਾਓ ਜੀ, ਸਬਸਕ੍ਰਾਈਬ ਕਰੋ ਸਾਡੀ ਚੈਨਲ ਨੂੰ, ਅੱਗੇ ਸ਼ੇਅਰ ਕਰ ਦਿਆ ਕਰੋ ਵੀ ਫਿਰ ਹੋਰ ਵੀ ਕੋਈ ਭੈਣ ਭਾਈ ਸਬਸਕ੍ਰਾਈਬ ਕਰ ਲੈਂਦਾ ਗਾ ਚੈਨਲ ਨੂੰ, ਸਬਸਕ੍ਰਾਈਬ ਵਧਣਗੇ। ਇਹ ਰਿਕੁਐਸਟ ਹੈ ਜੀ। ਤੇ ਬਸ ਇਸ ਤੋਂ ਬਾਅਦ ਫਿਰ ਮੈਂ ਆਟਾ ਤਿਆਰ ਕਰਕੇ ਰੱਖ ਦਿੰਦੀ ਹੁੰਦੀ, ਫਿਰ ਮੈਂ ਆਪਦਾ ਦੁੱਧ ਨੂੰ ਉਬਾਲੀ ਦਵਾ ਦਿੰਦੀ ਹੁੰਦੀ ਹਾਂ। ਧਾਰ ਤਾਂ ਆਪਾਂ ਪਹਿਲਾਂ ਹੀ ਕੱਢ ਲੈਂਦੇ ਹੁੰਦੇ ਹਾਂ ਸਬਜ਼ੀ ਬਣਾਉਣ ਤੋਂ, ਰੱਖ ਦੂੰਗੀ ਬਸ। ਮੁੱਕੀ ਜਾਂ ਹਰਮਨ ਦੇ ਲੂਗੀ ਜਾਂ ਫਿਰ ਮੈਂ ਦੇ ਦੂੰਗੀ ਵਿੱਚ ਦੀ, ਨਹੀਂ ਫਿਰ ਉਹ ਲੱਗਣ ਵੇਲੇ ਮੁੱਕੀ ਦੇ ਲੈਂਦੀ ਹੁੰਦੀ ਹੈਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ।